ਜਿੱਦਾਂ ਕਈ ਵਾਰ ਦੇਖਿਆ ਨਾ, ਬੰਦਾ ਕਹਿੰਦਾ, ਓਏ ਭਗਵਾਨ ਦਾ ਨਾਮ ਲੈ ਲਓ ਫਟਾਫਟ, ਰੱਬ ਨੂੰ ਯਾਦ ਕਰ ਲਓ ਭੋਜਨ ਕਰਨ ਤੋਂ ਪਹਿਲਾਂ। ਤਾਂ ਬੰਦਾ ਕਰਦਾ, ਹੇ ਰਾਮ, ਹੇ ਵਾਹਿਗੁਰੂ, ਹੇ ਅੱਲਾ, ਹੇ ਭਗਵਾਨ, ਲਓ ਜੀ ਖਾ ਲਈ ਰੋਟੀ। ਫਾਰਮੈਲਿਟੀ ਬੰਦਾ ਪੂਰੀ ਕਰਦਾ ਹੈ। ਸਮਝਦੇ ਹੋ ਕਿ ਨਹੀਂ? ਹੁਣ ਇੱਥੇ ਚੈੱਕ ਕਰਨਾ ਹੈ ਸਭ ਤੋਂ ਪਹਿਲਾਂ, ਕਿਉਂਕਿ ਸਤਸੰਗ ਦਾ ਮਤਲਬ ਇਹੀ ਕਿ ਆਪਣੇ ਆਪ ਨੂੰ ਦੇਖੀਏ, ਥੋੜਾ ਅੰਦਰ ਤਲਾਸ਼ ਕਰੀਏ। ਹੁਣ ਤੁਸੀਂ ਵੀ ਚੈੱਕ ਕਰੋ ਕਿ ਜਦੋਂ ਅਸੀਂ ਆਪਣੇ ਰੱਬ ਨੂੰ ਯਾਦ ਕਰਦੇ ਹਾਂ, ਭਗਵਾਨ ਨੂੰ ਯਾਦ ਕਰਦੇ ਹਾਂ, ਚਾਹੇ ਵਾਹਿਗੁਰੂ ਕਹਿ ਕੇ ਕਰੀਏ, ਚਾਹੇ ਰਾਮ ਕਹਿ ਕੇ ਕਰੀਏ, ਈਸ਼ਵਰ ਕਹਿ ਕੇ ਕਰੀਏ, ਚਾਹੇ ਮਾਲਿਕ ਕਹਿ ਕੇ ਕਰੀਏ, ਤਾਂ ਕੀ ਅਸੀਂ ਦਿਲੋਂ ਪਿਆਰ ਨਾਲ ਕਰਦੇ ਹਾਂ ਜਾਂ ਸਿਰਫ ਇੱਕ ਫਾਰਮੈਲਿਟੀ ਹੀ ਕਰਦੇ ਹਾਂ, ਬਸ ਲੈ ਲਓ ਰੱਬ ਦਾ ਨਾਮ? ਸਮਝਦੇ ਹੋ ਕਿ ਨਹੀਂ? ਇਸ ਲਈ ਕਈ ਵਾਰ ਤਾਂ ਬੰਦਾ ਨਾ ਰੋਟੀ ਖਾ ਲੈਂਦਾ ਬਾ, ਉਹ ਰੱਬ ਦਾ ਨਾਂ ਤਾਂ ਲਿਆ ਹੀ ਨਹੀਂ। ਸਮਝਦੇ ਹੋ ਕਿ ਨਹੀਂ? ਇਦਾਂ ਹੋਈ ਨਹੀਂ ਕਿ ਨਹੀਂ? ਸੱਚ ਦੱਸਿਓ, ਹੁਣ ਇੱਥੇ ਸਤਸੰਗ 'ਚ ਬੈਠੇ ਆ ਕਿ ਰੋਟੀ ਖਾ ਵੀ ਲੈਂਦੇ ਆ, ਅੱਧੀ ਕੁ ਨਾ ਕਿ ਉਹ ਰੱਬ ਨੂੰ ਯਾਦ ਕੀਤਾ ਹੀ ਨਹੀਂ। ਸਮਝਦੇ ਹੋ ਕਿ ਨਹੀਂ? ਜਾਂ ਖਾਣਾ ਖਾ ਕੇ ਫਟਾਫਟ, ਉਹ ਸ਼ੁਕਰ ਤਾਂ ਕਰਨਾ ਹੀ ਭੁੱਲ ਗਿਆ ਮੈਂ, ਸ਼ੁਕਰ ਤਾਂ ਕੀਤਾ ਹੀ ਨਹੀਂ। ਆਪਣੇ ਆਪ ਨੂੰ ਆਪ ਹੀ ਚੈੱਕ ਕਰ ਲਓ, ਪਤਾ ਲੱਗ ਜਾਏਗਾ, ਕਿਉਂਕਿ ਦੂਜੇ ਨੂੰ ਦੱਸਾਂਗੇ ਤਾਂ ਬੰਦਾ ਕਹਿਣਾ ਦੂਜਾ ਕੀ ਕਹੇਗਾ ਮੇਰੇ ਬਾਰੇ, ਪਰ ਤੁਸੀਂ ਆਪਣੇ ਬਾਰੇ ਕੀ ਕਹਿ ਸਕਦੇ ਹੋ, ਆਪਣੀ ਆਪਣੇ ਆਪ ਨੂੰ ਪੁੱਛ ਲਓ। ਇਸ ਲਈ ਕਹਿੰਦੇ ਕਿ ਜਨਮ ਦਿਆ ਜਿਸਨੇ ਦਿਆ ਤਿਸ ਕੋ ਦਿਆ ਭੁਲਾਏ। ਕਬੀਰ ਸਾਹਿਬ ਕੀ ਕਹਿੰਦੇ ਅਗਲੀ ਲਾਈਨ 'ਚ? ਜਨਮ ਦਿਆ ਜਿਸਨੇ ਦਿਆ ਤਿਸ ਕੋ ਦਿਆ ਭੁਲਾਏ, ਕਰ ਲੈ ਕੋਟਕ ਜਤਨ ਤੂੰ ਪਰ ਸੁਖ ਕਬੂ ਨਾ ਪਾਏ। ਕਹਿੰਦੇ ਜਿਸਨੇ ਤੈਨੂੰ ਜ਼ਿੰਦਗੀ ਦਿੱਤੀ, ਜੀਵਨ ਦਿੱਤਾ, ਜੇ ਤੂੰ ਉਸ ਪ੍ਰਮਾਤਮਾ ਨੂੰ ਹੀ ਭੁੱਲ ਗਿਆ, ਉਹ ਸਰਵ ਸ਼ਕਤੀਸ਼ਾਲੀ ਪ੍ਰਭੂ ਨੂੰ ਹੀ ਭੁੱਲ ਗਿਆ, ਤਾਂ ਤੂੰ ਕੋਟ ਯਤਨ ਕਰ ਲੈ, ਕਰੋੜਾਂ ਉਪਾਏ ਕਰ ਲੈ, ਜਿੰਨੀਆਂ ਮਰਜ਼ੀ ਕੋਸ਼ਿਸ਼ਾਂ ਕਰ ਲੈ, ਤੇਰੇ ਜੀਵਨ 'ਚ ਸੁੱਖ ਕਦੀ, ਕਹਿ ਦਿਓ ਹੁਣ, ਆ ਹੀ ਨਹੀਂ ਸਕਦਾ। ਇਸ ਲਈ ਸੁੱਖ ਵਾਸਤੇ ਜ਼ਰੂਰੀ ਹੈ। ਜਿੱਦਾਂ ਹੁਣ ਸਮਝ ਲਓ, ਇੱਕ ਫਲ ਹੈ ਕੱਚਾ ਹੈ, ਇੱਕ ਫਲ ਹੈ ਹਾਲੇ ਕੱਚਾ ਹੈ, ਹੁਣ ਉਹਨੂੰ ਪੱਕਣ ਵਾਸਤੇ ਥੋੜਾ ਟਾਈਮ ਚਾਹੀਦਾ ਹੈ। ਪਰ ਜੇ ਤੁਸੀਂ ਉਸ ਫਲ ਨੂੰ ਟਹਿਣੀ ਨਾਲੋਂ ਤੋੜ ਲਓ ਔਰ ਟਹਿਣੀ ਨਾਲੋਂ ਛੋਟੇ ਜਿਹੇ ਫਲ ਨੂੰ ਤੋੜ ਕੇ ਲਿਆ ਕੇ ਘਰ ਰੱਖ ਲਓ, ਸੰਭਾਲ ਕੇ ਰੇਸ਼ਮੀ ਕੱਪੜੇ ਵਿੱਚ ਲਪੇਟ ਕੇ ਜਾਂ ਉਹਨੂੰ ਚਾਂਦੀ ਦੀ ਕਟੋਰੀ ਵਿੱਚ ਰੱਖ ਲਿਓ, ਤਾਂ ਕੀ ਉਹ ਫਲ ਫਿਰ ਪੱਕੇਗਾ? ਉਹਦੇ ਅੰਦਰ ਰਸ ਪੈਦਾ ਹੋਏਗਾ? ਤੁਸੀਂ ਉਹਨੂੰ ਜਿੱਥੇ ਮਰਜ਼ੀ ਰੱਖ ਲਓ, ਪਰ ਨਾ ਉਹਦੇ ਅੰਦਰ ਮਿਠਾਸ ਆਏਗੀ, ਨਾ ਹੀ ਉਹ ਫਲ ਪੱਕੇਗਾ, ਨਾ ਹੀ ਉਹ ਤੇ ਰੰਗ ਚੜੇਗਾ। ਕਾਰਨ ਕੀ ਹੈ? ਕਿ ਅਗਰ ਉਹ ਫਲ ਟਹਿਣੀ ਦੇ ਨਾਲ ਜੁੜਿਆ ਰਹਿੰਦਾ, ਕਿਉਂਕਿ ਟਹਿਣੀ ਦੇ ਨਾਲ ਜੁੜ ਕੇ ਉਹਨੇ ਜੁੜਨਾ ਸੀ ਆਪਣੀ ਜੜ ਦੇ ਨਾਲ, ਤੇ ਜੇ ਜੜ ਦੇ ਨਾਲ ਜੁੜਿਆ ਰਹਿੰਦਾ ਤਾਂ ਉਹ ਫਲ ਨੇ ਹੌਲੀ ਹੌਲੀ ਉਹਦਾ ਸਾਈਜ਼ ਵੀ ਬੜਾ ਹੋਣਾ ਸੀ, ਉਹਦਾ ਰੰਗ ਵੀ ਵਧੀਆ ਹੋਣਾ ਸੀ ਔਰ ਉਹਦੇ ਅੰਦਰ ਮਿਠਾਸ ਵੀ ਪੈਦਾ ਹੋਣੀ ਸੀ। ਹੁਣ ਉਹ ਮਿਠਾਸ ਕਿੱਥੋਂ ਆਣੀ ਸੀ? ਉਹ ਮਿਠਾਸ ਉਹ ਜੜ ਤੋਂ ਆਣੀ ਸੀ। ਉਹ ਰੰਗ ਕਿੱਥੋਂ ਆਣਾ ਸੀ? ਉਹ ਰੰਗ ਉਸ ਜੜ ਤੋਂ ਆਣਾ ਸੀ, ਇੱਕ ਐਨਰਜੀ ਦੇ ਰੂਪ 'ਚ। ਸਮਝਦੇ ਹੋ ਕਿ ਨਹੀਂ? ਨਹੀਂ ਤਾਂ ਪੇੜ ਅੰਦਰ ਕੋਈ ਰੰਗ ਨਹੀਂ ਹੈ। ਜੇ ਤੁਸੀਂ ਪੇੜ ਦੀ ਲੱਕੜ ਨੂੰ ਐਦਾਂ ਛਿੱਲ ਕੇ ਦੇਖੋ ਨਾ ਕਿ ਲੈ ਵੀ ਇਹ ਫਲ ਅੰਦਰ ਰੰਗ ਕਿੱਥੋਂ ਆਉਂਦਾ ਹੈ, ਅੰਬ ਪੀਲੇ ਹੁੰਦੇ ਆ, ਪੀਲਾ ਰੰਗ ਆਂਦਾ ਕਿੱਥੋਂ ਹੈ? ਤਾਂ ਤੁਸੀਂ ਪੇੜ ਦੀ ਜੜ ਨੂੰ ਜਾਂ ਪੇੜ ਨੂੰ ਛਿੱਲ ਕੇ ਵੀ ਦੇਖ ਲਓ, ਤੁਹਾਨੂੰ ਪੀਲਾ ਰੰਗ ਕਿਤੋਂ ਮਿਲੇਗਾ ਹੀ ਨਹੀਂ। ਤੁਸੀਂ ਸੋਚੋ ਮਿਠਾਸ ਕਿੱਥੋਂ ਆਉਂਦੀ ਅੰਬ ਦੇ ਅੰਦਰ ਜਾਂ ਸੇਬ ਦੇ ਅੰਦਰ? ਤਾਂ ਪੇੜ ਨੂੰ ਇਦਾਂ ਛਿੱਲ ਕੇ ਇਹਦੀ ਲੱਕੜ ਨੂੰ ਚੱਕ ਕੇ ਦੇਖਾਂ ਜਾਂ ਇਹਦੀ ਲੱਕੜ ਨੂੰ ਮੂੰਹ 'ਚ ਚਵਾ ਕੇ ਦੇਖਾਂ ਤਾਂ ਤੁਹਾਨੂੰ ਅੰਬ ਦਾ ਟੇਸਟ ਆ ਜਾਏਗਾ ਉੱਥੋਂ। ਇਹਦਾ ਮਤਲਬ ਲੱਕੜ ਦੇ ਵਿੱਚ ਐਨਰਜੀ ਹੈ, ਇੱਕ ਸ਼ਕਤੀ ਹੈ। ਉਹ ਸ਼ਕਤੀ ਜਦੋਂ ਫਲ ਨੂੰ ਪਹੁੰਚਦੀ ਹੈ ਤਾਂ ਉਹ ਸ਼ਕਤੀ ਦੇਖੋ ਆਪਣਾ ਆਪਣਾ ਅਲੱਗ ਕੰਮ ਕਰਦੀ ਹੈ। ਜਿੱਦਾਂ ਹੁਣ ਤੁਸੀਂ ਖਾਣਾ ਖਾਂਦੇ ਹੋ, ਸਮਝਦੇ ਹੋ ਕਿ ਨਹੀਂ? ਖਾਣਾ ਖਾਂਦੇ ਹੋ, ਇਹ ਖਾਣਾ ਤੁਹਾਡੇ ਅੱਖ ਦੀ ਰੋਸ਼ਨੀ ਵਾਸਤੇ ਹੀ ਮਦਦ ਕਰਦਾ ਹੈ, ਤੁਹਾਡੇ ਦੰਦਾਂ ਨੂੰ ਜਿਹੜੇ ਕੈਲਸ਼ੀਅਮ ਦੀ ਲੋੜ ਹੈ, ਹੱਡੀਆਂ ਨੂੰ, ਉਹ ਵੀ ਇਹ ਕੰਮ ਕਰਦਾ ਹੈ। ਯਾਨੀ ਕਹਿਣ ਦਾ ਮਤਲਬ ਜਿੱਦਾਂ ਕਹਿੰਦੇ ਅੱਖਾਂ ਨੂੰ ਵਿਟਾਮਿਨ ਏ ਦੀ ਲੋੜ ਹੈ ਜਾਂ ਸਾਡੀ ਹੱਡੀਆਂ ਨੂੰ ਕੈਲਸ਼ੀਅਮ ਦੀ ਲੋੜ ਹੈ ਜਾਂ ਸਾਨੂੰ ਆਹ ਚੀਜ਼ ਦੀ ਲੋੜ ਹੈ, ਉਹ ਖਾਣਾ ਇੱਕੋ ਹੀ ਹੁੰਦਾ ਹੈ, ਪਰ ਉਹ ਕਿੰਨੇ ਹਿੱਸਿਆਂ 'ਚ ਵੰਡ ਕੇ ਜਿੱਥੇ ਜਿਹੜੀ ਚੀਜ਼ ਦੀ ਲੋੜ ਹੁੰਦੀ ਹੈ ਕੁਦਰਤ ਉਹਨੂੰ ਭੇਜ ਦਿੰਦੀ ਹੈ। ਹੁਣ ਉਹ ਖਾਣਾ ਕੀ ਹੈ? ਖਾਣਾ ਸਾਡੇ ਪੇਟ ਵਿੱਚ ਜਾ ਕੇ ਐਨਰਜੀ ਬਣਦਾ ਹੈ। ਕੀ ਬਣਦਾ ਹੈ? ਐਨਰਜੀ, ਇੱਕ ਸ਼ਕਤੀ ਬਣਦਾ ਹੈ। ਫਿਰ ਉਹੀ ਐਨਰਜੀ ਸਾਡੇ ਅੰਗਾਂ ਨੂੰ ਜਿੱਥੇ ਜਿੱਥੇ ਲੋੜ ਹੁੰਦੀ ਹੈ, ਉਹ ਸ਼ਕਤੀ ਸਾਡੇ ਅੰਗਾਂ ਨੂੰ ਆਪਣੀ ਉਹ ਮਿਲਣੀ ਸ਼ੁਰੂ ਹੋ ਜਾਂਦੀ ਹੈ ਤਾਂ ਕਿ ਸਾਡਾ ਸਰੀਰ ਹੈਲਦੀ ਰਹੇ। ਤਾਂ ਹੀ ਤਾਂ ਜੇ ਬੰਦਾ ਖਾਣਾ ਨਾ ਖਾਵੇ, ਪਾਣੀ ਨਾ ਪੀਵੇ, ਕਹਿੰਦੇ ਬੰਦਾ ਕਮਜ਼ੋਰ ਹੋ ਗਿਆ, ਚੱਕਰ ਆਣੇ ਸ਼ੁਰੂ ਹੋ ਗਏ, ਕਿਉਂਕਿ ਬਾਡੀ ਨੂੰ ਐਨਰਜੀ ਕਹਿ ਦਿਓ ਨਹੀਂ ਮਿਲ ਰਹੀ। ਹੁਣ ਜ਼ਰਾ ਸਮਝਣਾ, ਇਸ ਲਈ ਇੱਥੇ ਫਿਰ ਆਵਾਂਗੇ ਇਸ ਪੁਆਇੰਟ ਤੇ ਕਿ ਜਿਸ ਤਰ੍ਹਾਂ ਪੇੜ ਦੇ ਅੰਦਰ ਅਗਰ ਉਹ ਐਨਰਜੀ ਹੈ, ਉਹ ਐਨਰਜੀ ਉਸ ਛੋਟੇ ਜਿਹੇ ਫਲ ਨੂੰ ਮਿਲੇਗੀ ਤਾਂ ਫੇਰ ਹੀ ਉਹਦੇ ਅੰਦਰ ਰੰਗ ਵੀ ਆਏਗਾ, ਉਹਦੇ ਅੰਦਰ ਮਿਠਾਸ ਵੀ ਆਏਗੀ, ਤਾਂ ਫਲ ਵਧੇਗਾ ਵੀ ਫੇਰ ਹੀ। ਪਰ ਜੇ ਇਹਨੂੰ ਤੋੜ ਕੇ ਰੱਖ ਲਈਏ ਤਾਂ ਦੁਨੀਆ ਦੀ ਕੋਈ ਸਾਇੰਸ ਨਹੀਂ ਹੈ ਜਿਹੜੀ ਨਿੱਕੇ ਜਿਹੇ ਫਲ ਨੂੰ ਟੀਕੇ ਲਾ ਕੇ ਬੜਾ ਕਰ ਦੇਵੇ, ਸਮਝਦੇ ਹੋ ਕਿ ਨਹੀਂ? ਜਾਂ ਉਹਦੇ ਅੰਦਰ ਅੱਜ ਕੱਲ੍ਹ ਦੇਖਦੇ ਨਾ ਅੰਬ ਪੱਕ ਜਾਂਦੇ ਆ, ਕੱਚੇ ਹੁੰਦੇ ਉਹਨੂੰ ਕੈਮੀਕਲ ਜਿਹਾ ਲਾ ਕੇ ਰੱਖ ਦਿੰਦੇ ਆ, ਪਰ ਉੱਥੇ ਦੱਸਦੇ ਕਿ ਇਹ ਮਸਾਲੇ ਮਸੂਲੇ ਲਾਈ ਚੀਜ਼ ਉਨੀ ਹੈਲਥ ਵਾਸਤੇ ਅੱਛੀ ਨਹੀਂ ਹੁੰਦੀ ਜਿੰਨੀ ਉਹ ਪੇੜ ਦੇ ਉੱਪਰ ਆਪ ਪੱਕੀ ਹੋਈ ਚੀਜ਼ ਸਾਡੀ ਸਿਹਤ ਵਾਸਤੇ ਅੱਛੀ ਹੁੰਦੀ ਹੈ। ਅੱਜ ਕੱਲ੍ਹ ਤਾਂ ਇਹ ਵੀ ਦੇਖਿਆ ਹੈ ਕਿ ਤਰਬੂਜਾਂ ਅੰਦਰ ਵੀ ਇੰਜੈਕਸ਼ਨ ਲਾ ਦਿੰਦੇ ਨੇ ਮਿੱਠੇ ਕਰਨ ਨੂੰ, ਜਿਹੜੇ ਕਿ ਸਾਡੀ ਸਿਹਤ ਵਾਸਤੇ ਨੁਕਸਾਨ ਦਾਇਕ ਹੈ। ਪਰ ਜਿਹੜੀ ਚੀਜ਼ ਕੁਦਰਤ ਨੇ ਕਰਨੀ ਹੈ ਉਹ ਅਸਲੀ ਹੈ, ਪਿਓਰ ਹੈ, ਜਿਹਦਾ ਸਾਨੂੰ ਫਾਇਦਾ ਹੈ। ਸੋ ਇਹੀ ਚੀਜ਼ ਕਬੀਰ ਸਾਹਿਬ ਕਹਿੰਦੇ ਹੈ ਕਿ ਤੇਰੀ ਜ਼ਿੰਦਗੀ ਵੀ ਇੱਕ ਫਲ ਦੀ ਤਰ੍ਹਾਂ ਹੈ। ਅਗਰ ਤੂੰ ਆਪਣੇ ਪ੍ਰਭੂ ਨੂੰ ਭੁੱਲ ਗਿਆ, ਪਰਮਾਤਮਾ ਨੂੰ ਭੁੱਲ ਗਿਆ, ਜਿਸ ਨੇ ਤੈਨੂੰ ਜੀਵਨ ਦਿੱਤਾ, ਅਗਰ ਉਹ ਤੋਂ ਹੀ ਟੁੱਟ ਗਿਆ, ਤੈਨੂੰ ਉਹ ਐਨਰਜੀ ਨਹੀਂ ਮਿਲੇਗੀ, ਸ਼ਕਤੀ ਨਹੀਂ ਮਿਲੇਗੀ, ਤਾਂ ਫਿਰ ਤੇਰੇ ਜੀਵਨ 'ਚ ਖੁਸ਼ੀ ਕਦੀ ਆ ਹੀ ਨਹੀਂ ਸਕਦੀ। ਤੂੰ ਚਾਹੇ ਜਿੰਨੇ ਮਰਜ਼ੀ ਉਪਾਅ ਕਰ ਲੈ, ਕਰ ਲੈ ਕੋਟਿਕ ਯਤਨ ਤੂੰ ਪਰ ਸੁਖ ਕਬੂ ਨਾ, ਕਰੋੜਾਂ ਯਤਨ ਕਰ ਲੈ, ਸੁੱਖ ਨਹੀਂ ਤੇਰੇ ਜੀਵਨ 'ਚ ਆਏਗਾ। ਇਸ ਲਈ ਇੱਥੇ ਦੱਸਣਾ ਕੀ ਚਾਹੁੰਦੇ ਆ ਕਿ ਅਗਰ ਸੁੱਖ ਚਾਹੁੰਦੇ ਹੋ ਨਾ, ਤਾਂ ਫਿਰ ਕਬੀਰ ਸਾਹਿਬ ਨੇ ਅਗਲੀਆਂ ਲਾਈਨਾਂ 'ਚ ਕੀ ਦੱਸਿਆ ਹੈ, ਇਹਨੂੰ ਪਕੜ ਲਓ। ਜਿੱਦਾਂ ਪਹਿਲੀ ਲਾਈਨ 'ਚ ਕਹਿੰਦੇ, ਜਨਮ ਦਿਆ ਜਿਸਨੇ ਦਿਆ ਤਿਸ ਕੋ ਦਿਆ ਭੁਲਾਏ, ਕਰ ਲੈ ਕੋਟਕ ਜਤਨ ਤੂੰ ਪਰ ਸੁਖ ਕਬੂ ਨਾ ਪਾਏ। ਫਿਰ ਕਹਿੰਦੇ ਜਨਮ ਦਿਆ ਜਿਸਨੇ ਦਿਆ ਤਿਸ ਕੇ ਮਾਰਗ ਜਾਏ।
ਜਨਮ ਦਿਆ ਜਿਸਨੇ ਦਿਆ ਤਿਸ ਕੇ ਮਾਰਗ ਜਾਏ, ਕਹੇ ਕਬੀਰ ਸੁਖ ਜਗਤ ਕੇ, ਕਹੇ ਕਬੀਰ ਸੁਖ ਜਗਤ ਕੇ ਖੁਦ ਪੀਛੇ ਚਲਤੇ ਆਏ। ਉਹ ਕਹਿੰਦੇ ਤੇਰੇ ਜਿਹੜੇ ਸੁੱਖ ਹੈ ਨਾ ਦੁਨੀਆ ਦੇ, ਜਰਾ ਸਮਝਣਾ ਸਾਰਿਆਂ ਨੇ ਕਿ ਤੈਨੂੰ ਫਿਰ ਸੁੱਖ ਲੱਭਣ ਦੀ ਲੋੜ ਨਹੀਂ ਪਏਗੀ। ਅਗਰ ਤੂੰ ਜਿਸਨੇ ਤੈਨੂੰ ਜ਼ਿੰਦਗੀ ਦਿੱਤੀ ਹੈ, ਜਿਸਨੇ ਤੈਨੂੰ ਜੀਵਨ ਦਿੱਤਾ ਹੈ, ਅਗਰ ਤੂੰ ਉਹਦੇ ਦੱਸੇ ਹੋਏ ਮਾਰਗ ਤੇ ਚੱਲੇਗਾ, ਉਸ ਪ੍ਰਭੂ ਦੇ ਮਾਰਗ ਤੇ ਚੱਲੇਗਾ, ਕਹੇ ਕਬੀਰ ਸੁਖ ਜਗਤ ਕੇ ਖੁਦ ਚੱਲ ਪੀਛੇ ਆਏ। ਜਰਾ ਗੌਰ ਕਰਨਾ, ਖੁਦ ਚੱਲ ਪੀਛੇ। ਉਹ ਕਹਿੰਦੇ ਫਿਰ ਇਹ ਦੁਨੀਆ ਦੇ ਸੁੱਖ ਤੈਨੂੰ ਲੱਭਣ ਦੀ ਲੋੜ ਨਹੀਂ ਪਏਗੀ, ਕਿਉਂਕਿ ਸੁੱਖ ਉਸੇ ਤਰ੍ਹਾਂ ਜਿੱਦਾਂ ਦੱਸਣਾ ਕੰਡਾ ਨਿਕਲ ਗਿਆ ਤਾਂ ਆਰਾਮ ਆਣਾ ਸ਼ੁਰੂ ਹੋ ਜਾਂਦਾ ਹੈ। ਇਸੇ ਤਰ੍ਹਾਂ ਅੱਜ ਅਸੀਂ ਵੀ ਇਹ ਗਫਲਤ ਦਾ ਕੰਡਾ ਆਪਣੇ ਅੰਦਰੋਂ ਕੱਢਣਾ ਹੈ। ਗਫਲਤ ਦਾ ਕੰਡਾ ਮਤਲਬ ਜਿਹੜਾ ਰੱਬ ਨੂੰ ਭੁੱਲ ਕੇ ਅਸੀਂ ਬੈਠੇ ਆ ਨਾ, ਇਹੀ ਸਾਡੇ ਦੁੱਖਾਂ ਦਾ ਕਾਰਨ ਹੈ। ਸਮਝਣਾ ਜ਼ਰਾ, ਕਿਉਂਕਿ ਜੇ ਰੱਬ, ਜਦੋਂ ਬੰਦਾ ਰੱਬ ਨੂੰ ਭੁੱਲਦਾ ਹੈ ਨਾ, ਤਾਂ ਪਾਪ ਕਰਮ ਬੁਰਾਈਆਂ ਦਾ ਸਮਝ ਲਓ ਕਿ ਬੁਰਾਈਆਂ ਦੀ ਸ਼ੁਰੂਆਤ ਤਾਂ ਉੱਥੋਂ ਹੀ ਹੁੰਦੀ ਜਦੋਂ ਅਸੀਂ ਆਪਣੇ ਭਗਵਾਨ ਨੂੰ, ਆਪਣੇ ਪ੍ਰਭੂ ਨੂੰ ਭੁੱਲ। ਤਾਂ ਜੇ ਅਸੀਂ ਉਹਨੂੰ ਯਾਦ ਰੱਖਦੇ ਹਾਂ ਤਾਂ ਫਿਰ ਬੰਦਾ ਆਪਣੇ ਆਪ ਨੂੰ ਬੁਰਾਈਆਂ ਤੋਂ ਵੀ ਬਚਾ ਕੇ ਰੱਖਦਾ ਹੈ। ਔਰ ਇਹ ਗੱਲ ਤੁਹਾਡੇ ਫਾਇਦੇ ਵਾਸਤੇ ਹੀ ਦੱਸਾਂਗੇ ਕਿ ਅਗਰ ਅਸੀਂ ਅੱਛਾਈ ਦੇ ਮਾਰਗ ਤੇ ਚੱਲਦੇ ਹਾਂ, ਨੇਕੀ ਦੇ ਮਾਰਗ ਤੇ ਚੱਲਦੇ ਹਾਂ, ਆਪਣੀ ਸੋਚ ਨੂੰ ਅੱਛਾ ਰੱਖਦੇ ਹਾਂ, ਪੋਜ਼ਿਟਿਵ ਰੱਖਦੇ ਹਾਂ, ਤਾਂ ਉਹਦਾ ਫਾਇਦਾ ਵੀ ਸਾਨੂੰ ਹੀ ਹੁੰਦਾ ਹੈ। ਤਾਂ ਜੇ ਆਪਣੇ ਅੰਦਰ ਬੁਰਾ ਬੁਰੀ ਸੋਚ ਰੱਖਦੇ ਹਾਂ, ਆਪਣੀ ਸੋਚ ਨੂੰ ਨੈਗੇਟਿਵ ਰੱਖਦੇ ਹਾਂ, ਆਪਣੇ ਵਿਚਾਰਾਂ ਨੂੰ ਬੁਰੇ ਰੱਖਦੇ ਹਾਂ, ਤਾਂ ਉਹਦਾ ਨੁਕਸਾਨ ਕਿਸੇ ਹੋਰ ਨੂੰ ਨਹੀਂ, ਉਹਦਾ ਨੁਕਸਾਨ ਸਾਨੂੰ ਆਪਣੇ ਆਪ ਨੂੰ ਹੀ ਹੁੰਦਾ ਹੈ। ਇਸ ਲਈ ਜੇ ਖੁਸ਼ੀ ਚਾਹੀਦੀ ਹੈ ਤਾਂ ਸਭ ਤੋਂ ਪਹਿਲਾਂ ਤਾਂ ਆਪਣੇ ਬੁਰੇ ਵਿਚਾਰਾਂ ਨੂੰ ਖਤਮ ਕਰਨਾ ਸ਼ੁਰੂ ਕਰੋ। ਜੇ ਸਾਡੇ ਮਨ 'ਚ ਕਿਸੇ ਵਾਸਤੇ ਬੁਰੀ ਭਾਵਨਾ ਹੈ ਨਾ, ਜੇ ਸਾਡੇ ਮਨ 'ਚ ਕਿਸੇ ਵਾਸਤੇ ਨਫ਼ਰਤ ਵੀ ਹੈ, ਜੇ ਸਾਡੇ ਮਨ 'ਚ ਕਿਸੇ ਵਾਸਤੇ ਬੈਰ ਵੀ ਹੈ, ਤਾਂ ਇਹਨੂੰ ਅੱਜ ਤੋਂ ਹੀ ਖਤਮ ਕਰੀਏ। ਔਰ ਇਹ ਉਹਦੇ ਵਾਸਤੇ ਨਹੀਂ ਕਰਨਾ, ਇਹ ਤੁਸੀਂ ਆਪਣੇ ਜੀਵਨ ਨੂੰ ਕਾਮਯਾਬ ਔਰ ਸਫਲ ਕਰਨ ਵਾਸਤੇ ਕਰਨਾ ਹੈ। ਕਿਉਂਕਿ ਅਗਰ ਚਾਹੁੰਦੇ ਹੋ ਖੁਸ਼ੀਆਂ ਮੇਰੇ ਪਿੱਛੇ ਚੱਲ ਕੇ ਆਣ, ਯਾਨੀ ਮੈਂ ਜਿੱਥੇ ਵੀ ਜਾਵਾਂ, ਜਿੱਦਾਂ ਬੰਦਾ ਕਹਿੰਦਾ ਹੁਣ ਮੈਂ ਜਿੱਥੇ ਵੀ ਜਾਂਦਾ ਹਰ ਪਾਸੇ ਖੁਸ਼ੀਆਂ ਹੀ ਖੁਸ਼ੀਆਂ ਹੈ, ਮੈਂ ਜਿੱਥੇ ਵੀ ਜਾਂਦਾ ਹੁਣ ਹਰ ਪਾਸੇ ਆਨੰਦ ਹੀ ਆਨੰਦ ਹੈ। ਜਰਾ ਸਮਝਣਾ। ਔਰ ਇੱਕ ਇੱਕ ਬੰਦਾ ਕਹਿੰਦਾ ਮੈਂ ਜਿੱਥੇ ਵੀ ਜਾਂਦਾ ਦੁੱਖ ਹੀ ਦੁੱਖ ਹੈ, ਮੇਰਾ ਕੋਈ ਕੰਮ ਬਣਦਾ ਹੀ ਨਹੀਂ ਹੈ, ਮੈਂ ਜਿਹੜੇ ਕੰਮ ਨੂੰ ਹੱਥ ਪਾਉਂਦਾ ਮੈਨੂੰ ਕਾਮਯਾਬੀ ਨਹੀਂ ਮਿਲਦੀ। ਕਾਰਨ ਕੀ ਹੈ? ਉਹਦਾ ਕਾਰਨ ਬਾਹਰ ਨਹੀਂ ਹੈ, ਉਹ ਆਪਣੇ ਅੰਦਰ ਚੈੱਕ ਕਰ। ਤੇਰੇ ਅੰਦਰ ਕਿਤੇ ਨਾ ਕਿਤੇ ਵਿਸ਼ਵਾਸ ਦੀ ਕਮੀ ਹੈ, ਤੇਰੇ ਅੰਦਰ ਕਿਤੇ ਨਾ ਕਿਤੇ ਦੂਜਿਆਂ ਨੂੰ ਲੈ ਕੇ ਜਲਨ ਹੈ ਕਿ ਦੂਜਾ ਤਰੱਕੀ ਕਿਉਂ ਕਰ ਰਿਹਾ, ਦੂਜੇ ਨੂੰ ਇਦਾਂ ਕਿਦਾਂ। ਕਿਉਂਕਿ ਜਦੋਂ ਅਸੀਂ ਦੂਜਿਆਂ ਦੀ ਤਰੱਕੀ ਤੋਂ ਸੜਦੇ ਹਾਂ ਤਾਂ ਕੁਦਰਤ ਸਾਨੂੰ ਕਦੀ ਤਰੱਕੀ ਜੇ ਕਹਿ ਦਿਓ, ਨਹੀਂ ਦੇਗੀ। ਤਾਂ ਹੀ ਕਿਹਾ ਜਾਂਦਾ ਹੈ ਕਿ ਜਿਹੜਾ ਦੂਜੇ ਨੂੰ ਖੁਸ਼ੀ ਦਿੰਦਾ ਹੈ, ਕੁਦਰਤ ਉਹਨੂੰ ਖੁਸ਼ੀਆਂ ਦਿੰਦੀ ਹੈ। ਜਿਹੜਾ ਦੂਜੇ ਦੀ ਅੱਗੇ ਵਧਣ ਵਿੱਚ ਹੈਲਪ ਕਰਦਾ ਹੈ, ਕੁਦਰਤ ਉਹਨੂੰ ਅੱਗੇ ਵਧਣ ਵਿੱਚ ਮਦਦ ਦਿੰਦੀ ਹੈ। ਜਿਹੜਾ ਦੂਜੇ ਨੂੰ ਨਿੰਦਦਾ ਹੈ, ਦੂਜੇ ਦੀ ਬੁਰਾਈ ਕਰਦਾ ਹੈ, ਦੂਜੇ ਨੂੰ ਬੇਇੱਜ਼ਤ ਕਰਦਾ ਹੈ, ਫਿਰ ਕੁਦਰਤ ਉਹਨੂੰ ਬੇਇੱਜ਼ਤ ਕਰਨਾ ਸ਼ੁਰੂ ਕਰ ਦਿੰਦੀ ਹੈ। ਇਸ ਲਈ ਅਸੀਂ ਚਾਹੁੰਦੇ ਕੀ ਹਾਂ? ਅਗਰ ਅਸੀਂ ਖੁਸ਼ੀ ਚਾਹੁੰਦੇ ਹਾਂ ਤਾਂ ਆਪਣੇ ਆਪ ਨਾਲ ਸੰਕਲਪ ਕਰ ਲਓ ਕਿ ਮੈਂ ਪੂਰੀ ਕੋਸ਼ਿਸ਼ ਕਰਨੀ ਹੈ ਕਿ ਮੇਰੀ ਵਜ੍ਹਾ ਨਾਲ ਕਿਸੇ ਨੂੰ ਦੁੱਖ ਨਾ ਪਹੁੰਚੇ। ਅਗਰ ਮੈਂ ਇਹ ਫੈਸਲਾ ਕਰ ਲਵਾਂ ਮੇਰੀ ਵਜ੍ਹਾ ਨਾਲ ਕਿਸੇ ਨੂੰ ਦੁੱਖ ਨਾ ਪਹੁੰਚੇ, ਤਾਂ ਉਹ ਕੁਦਰਤ ਨੇ ਇਹ ਫੈਸਲਾ ਕਰ ਲੈਣਾ ਕਿ ਹੁਣ ਤੈਨੂੰ ਕੋਈ ਦੁੱਖ ਨਾ ਪਹੁੰਚੇ, ਤੇਰੇ ਜੀਵਨ 'ਚ ਕੋਈ ਦੁੱਖ ਨਾ ਆਵੇ। ਇਹ ਸਮਝ ਲੈਣਾ। ਇਸ ਲਈ ਅਸੀਂ ਕਈ ਵਾਰ ਦੱਸੀਦਾ ਹੈ ਕਿ ਇਹ ਨਿਊਟਨ ਨੇ ਵੀ ਕਿਹਾ ਹੈ ਤੀਸਰੇ ਨਿਯਮ ਦੇ ਅੰਦਰ ਕਿ ਹਰ ਕਿਰਿਆ ਦੀ ਪ੍ਰਤੀਕਿਰਿਆ ਹੁੰਦੀ ਹੈ, ਕਿ ਜੋ ਤੂੰ ਕਰਨਾ ਹੈ ਇਹ ਯਾਦ ਰੱਖ, ਇਹ ਤੈਨੂੰ ਮਿਲਣਾ ਵੀ ਜ਼ਰੂਰ ਹੈ। ਇਸੇ ਲਈ ਤਾਂ ਇੱਥੇ ਗੱਲ ਕਰ ਰਹੇ ਸੀ ਮਹਾਰਿਸ਼ੀ ਵਾਲਮੀਕ ਜਾਂ ਭਗਵਾਨ ਵਾਲਮੀਕ ਉਹਨਾਂ ਨੂੰ ਕਿਹਾ ਗਿਆ। ਭਗਵਾਨ ਕਿਉਂ ਕਿਹਾ ਗਿਆ? ਕਿਉਂਕਿ ਭਗਵਾਨ ਸਭ ਦੇ ਅੰਦਰ ਹੈ ਕਿ ਨਹੀਂ? ਮੰਨਦੇ ਹੋ ਕਿ ਨਹੀਂ ਤੁਸੀਂ ਕਿ ਤੁਹਾਡੇ ਅੰਦਰ ਰੱਬ ਹੈ ਕਿ ਨਹੀਂ? ਤਾਂ ਹੀ ਤਾਂ ਬੁੱਲੇ ਸ਼ਾਹ ਨੇ ਕਿਹਾ, ਮੰਦਰ ਢਾਹ ਦੇ, ਮਸਜਿਦ ਢਾਹ ਦੇ, ਢਾਹ ਦੇ ਜੋ ਕੁਝ ਢਹਿੰਦਾ, ਪਰ ਬੰਦੇ ਦਾ ਦਿਲ ਨਾ ਢਾਵੀਂ। ਦਿਲ ਵਿੱਚ, ਕਹਿੰਦੇ ਦਿਲ ਵਿੱਚ ਹੀ ਤਾਂ ਰੱਬ ਰਹਿੰਦਾ ਹੈ, ਉਹ ਦਿਲ ਵਿੱਚ ਹੀ ਹੈ ਤੇਰੇ। ਹੁਣ ਜਦੋਂ ਇੰਨਾ ਯਕੀਨ ਹੋ ਜਾਵੇ ਰੱਬ ਮੇਰੇ ਅੰਦਰ ਹੈ, ਤਾਂ ਫਿਰ ਬੰਦੇ ਦੇ ਡਰ ਵੀ ਘਟ ਜਾਂਦੇ ਆ, ਬੰਦੇ ਦੀ ਚਿੰਤਾਵਾਂ ਵੀ ਖਤਮ ਹੋ ਜਾਂਦੀਆਂ ਹੈ, ਕਿਉਂਕਿ ਪਤਾ ਜੇ ਐਡੀ ਵੱਡੀ ਸ਼ਕਤੀ ਮੇਰੇ ਅੰਦਰ ਬੈਠੀ ਹੈ ਤਾਂ ਮੈਨੂੰ ਡਰਨ ਦੀ ਲੋੜ ਕੀ ਹੈ? ਉਹ ਜੇ ਮੇਰੇ ਅੰਦਰੋਂ ਬੈਠਾ ਹੈ ਤਾਂ ਮੇਰੀ ਰੱਖਿਆ ਵੀ ਉਹ ਕਰੇਗਾ। ਜੇ ਮੇਰੇ ਉੱਤੇ ਮੁਸ਼ਕਿਲ ਆਈ ਹੈ ਤਾਂ ਮੁਸ਼ਕਿਲ ਚੋਂ ਨਿਕਲਣ ਦਾ ਰਸਤਾ ਵੀ ਮੈਨੂੰ ਦਿਖਾਏਗਾ। ਪਰ ਉਹ ਤਾਂ ਦਿਖਾਏਗਾ ਜੇ ਆਪਣੇ ਅੰਦਰ ਦੀ ਤਾਰ ਉਹਦੇ ਨਾਲ ਜੋੜਾਂਗੇ। ਹੁਣ ਇੱਕ ਗੱਲ ਦਾ ਜਵਾਬ ਦੇਣਾ, ਇੱਕ ਸਵਾਲ ਪੁੱਛਣ ਲੱਗੇ ਆ, ਜਵਾਬ ਦੇਣਾ, ਦਓਗੇ ਕਿ ਨਹੀਂ? ਹੁਣ ਫਰਜ਼ ਕਰੋ ਤੁਹਾਡੇ ਤੋਂ ਕੋਈ ਮੁਸੀਬਤ ਆ ਗਈ, ਬਹੁਤ ਬੜੀ ਪ੍ਰੋਬਲਮ ਆ ਗਈ। ਹੁਣ ਇੱਕ ਬੰਦਾ ਹੈ ਜਿਹਨੂੰ ਤੁਸੀਂ ਹੁਣੇ ਹੀ ਯਾਦ ਕੀਤਾ, ਯਾਨੀ ਉਹਨੂੰ ਕਦੀ ਜਾਣਦੇ ਨਹੀਂ, ਉਹਦੇ ਨਾਲ ਕਦੀ ਪਿਆਰ ਪਾਇਆ ਹੀ ਨਹੀਂ, ਉਹਨੂੰ ਕਦੀ ਪੁੱਛਿਆ ਹੀ ਨਹੀਂ, ਬਸ ਉਹਨੂੰ ਤੁਸੀਂ ਕਹਿੰਦੇ ਭਾਈ ਮੇਰੀ ਮਦਦ ਕਰ ਦੇ। ਮੁਸੀਬਤ ਆਈ ਤਾਂ ਨਾਲ ਹੀ ਉਹਨੂੰ ਪੁਕਾਰਿਆ, ਮੇਰੀ ਮਦਦ ਕਰ ਦੇ। ਪਰ ਇੱਕ ਪਾਸੇ ਦੂਜਾ ਬੰਦਾ ਹੈ ਜਿਹਨੂੰ ਤੁਸੀਂ ਦਸ ਸਾਲ ਤੋਂ ਜਾਣਦੇ ਹੋ, ਤੁਹਾਡਾ ਮਿੱਤਰ ਹੈ, ਉਹਨੂੰ ਮਿਲਦੇ ਵੀ ਹੋ, ਉਹਦੇ ਨਾਲ ਗੱਲਬਾਤ ਵੀ ਕਰਦੇ ਹੋ, ਤੁਹਾਡਾ ਪਿਆਰ ਵੀ ਬੜਾ ਹੈ ਉਹਦੇ ਨਾਲ, ਸਮਝਦੇ ਹੋ ਕਿ ਨਹੀਂ? ਹੁਣ ਉਹਨੂੰ ਤੁਸੀਂ ਕਹਿੰਦੇ ਹੋ ਉਹ ਮੇਰੀ ਮੁਸੀਬਤ ਹੈ, ਮੇਰਾ ਸਾਥ ਦੇ, ਮੇਰੀ ਮਦਦ ਕਰ, ਤਾਂ ਦੋਨਾਂ ਚੋਂ ਤੁਹਾਡਾ ਸਾਥ ਕੌਣ ਦੇਗਾ? ਉਹ ਦੇਗਾ ਜਿਹਨੂੰ ਅੱਜ ਹੀ ਯਾਦ ਕੀਤਾ, ਅੱਜ ਹੀ ਜਿਹਨੂੰ ਪੁਕਾਰਿਆ, ਜਾਂ ਉਹ ਦੇਗਾ ਜਿਹਨੂੰ ਦਸ ਸਾਲ ਤੋਂ ਪਿਆਰ ਹੈ ਤੁਹਾਡੇ ਨਾਲ, ਜਾਣਦੇ ਹੋ? ਕਿਉਂਕਿ ਔਖੇ ਵੇਲੇ ਕੌਣ ਕੰਮ ਆਉਂਦਾ ਹੈ? ਜਵਾਬ ਦਿਓ ਤੁਸੀਂ।
ਜਵਾਬ ਦੇ ਦਿਓ। ਕੰਮ ਉਹਨਾਂ ਆਣਾ ਹੈ ਜਿਹਨੂੰ ਤੁਸੀਂ ਪਹਿਲਾਂ ਤੋਂ ਜਾਣਦੇ ਹੋ। ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਰਸਤੇ ਤੁਰੇ ਜਾਂਦੇ ਹੋ, ਕਿਸੇ ਦਾ ਐਕਸੀਡੈਂਟ ਹੋਇਆ ਹੋਵੇ, ਤੁਸੀਂ ਪਤਾ ਨਹੀਂ ਕੌਣ ਹੈ, ਮੈਂ ਜਾਣਦਾ ਹੀ ਨਹੀਂ, ਨਿਕਲ ਜਾਂਦੇ ਹੋ। ਤਾਂ ਜੇ ਕੋਈ ਆਪਣਾ ਸੱਜਣ ਮਿੱਤਰ ਹੋਵੇ, ਬੰਦਾ ਫਟਾਫਟ ਗੱਡੀ ਖੜੀ ਕਰਕੇ ਮੋਟਰ, ਉਹ ਤਾਂ ਮੇਰਾ ਆਪਣਾ, ਮੇਰਾ ਵਾਕਫ ਹੈ, ਮੇਰਾ ਜਾਣਕਾਰ ਹੈ, ਬੰਦਾ ਦੌੜ ਕੇ ਜਾਂਦਾ ਉਹਦੀ ਮਦਦ ਵਾਸਤੇ। ਕਿਉਂ? ਕਿਉਂਕਿ ਇਹਦੇ ਨਾਲ ਮੈਂ ਪਿਆਰ, ਇਹ ਮੇਰਾ ਪਿਆਰਾ ਹੈ, ਕਈਆਂ ਸਾਲਾਂ ਦਾ ਪਿਆਰ ਹੈ। ਇੱਥੇ ਦੱਸਣਾ ਕੀ ਚਾਹੁੰਦੇ ਆ ਕਿ ਅੱਜ ਬੰਦਾ ਕੀ ਕਰਦਾ ਹੈ, ਬੰਦੇ ਤੇ ਮੁਸੀਬਤ ਆਂਦੀ ਹੈ, ਪਰੇਸ਼ਾਨੀ ਆਂਦੀ ਹੈ, ਤਾਂ ਬੰਦਾ ਕਹਿੰਦਾ ਰੱਬ ਮੇਰੀ ਹੈਲਪ ਨਹੀਂ ਕਰਦਾ। ਤਾਂ ਰੱਬ ਕਹਿੰਦਾ ਤੂੰ ਮੇਰੇ ਨਾਲ ਪਿਆਰ ਪਾਇਆ ਕਦੋਂ ਹੈ, ਮੈਨੂੰ ਯਾਦ ਕੀਤਾ ਕਦੋਂ ਹੈ? ਜਦੋਂ ਦੁੱਖ ਆਂਦਾ ਉਦੋਂ ਹੀ ਯਾਦ ਕਰਦਾ ਹੈ। ਕਦੀ ਉੱਦਾਂ ਵੀ ਪਿਆਰ ਪਾਇਆ ਮੇਰੇ ਨਾਲ? ਕਦੀ ਉੱਦਾਂ ਵੀ ਕਿਹਾ ਤੂੰ ਮੇਰਾ ਤਾਂ ਮੈਂ? ਤੇ ਉਹਦੇ ਨਾਲ ਪਿਆਰ ਦੀ ਤਾਰ ਜੋੜੀਏ, ਉਹਦੇ ਨਾਲ ਪਿਆਰ ਪਾਈਏ, ਉੱਠਦੇ ਬੈਠਦੇ ਯਾਦ ਕਰੀਏ। ਤਾਂ ਜਿੱਦਾਂ ਅਸੀਂ ਕਈ ਵਾਰ ਦੱਸੀਦਾ ਹੈ ਕਿ ਦੁਨੀਆ ਕਹਿੰਦੀ ਹੈ, ਲੋਕ ਕਹਿੰਦੇ ਹੈ, ਲੋਕ ਕੀ ਕਹਿੰਦੇ ਹੈ? ਓਏ ਔਖੇ ਵੇਲੇ ਨਾ ਆ ਪੈਸਾ ਕੰਮ ਆਂਦਾ ਹੈ, ਔਖੇ ਵੇਲੇ ਸੋਨਾ ਚਾਂਦੀ ਕੰਮ ਆਂਦਾ, ਔਖੇ ਵੇਲੇ ਜ਼ਮੀਨ ਜਾਇਦਾਦ ਕੰਮ ਆਂਦੀ ਹੈ। ਇਸ ਕਰਕੇ ਉਹ ਕਹਿੰਦੇ ਪੈਸਾ ਜੋੜ ਲਓ, ਔਖੇ ਵੇਲੇ ਕੰਮ ਆਏਗਾ। ਆ ਧਨ ਜੋੜ ਲਓ, ਆ ਸੋਨਾ ਗਹਿਣਾ ਖਰੀਦ ਲਓ, ਔਖੇ ਵੇਲੇ ਕੰਮ ਆਏਗਾ। ਆ ਜ਼ਮੀਨ ਖਰੀਦ ਲਓ, ਔਖੇ ਵੇਲੇ ਕੰਮ ਆਏਗੀ। ਜ਼ਰਾ ਸਮਝਣਾ, ਕਹਿੰਦੇ ਕਿ ਨਹੀਂ ਲੋਕ? ਓਏ ਭਾਈ ਪੈਸਾ ਆ ਐਫ ਡੀ ਰੱਖੀ ਹੋਈ ਹੈ ਬੈਂਕ 'ਚ, ਔਖੇ ਵੇਲੇ ਕੰਮ ਆਏਗੀ। ਆ ਫਲਾਨਾ ਗਹਿਣਾ ਖਰੀਦ ਕੇ ਰੱਖਿਆ, ਔਖੇ ਵੇਲੇ ਆ ਜ਼ਮੀਨ ਰੱਖ ਲੈ, ਔਖੇ ਵੇਲੇ ਕੰਮ ਆਏਗੀ। ਹੁਣ ਬੰਦਾ ਕਹਿੰਦਾ ਹੈ ਆ ਗਹਿਣਾ ਜੋੜ ਲੈ, ਔਖੇ ਵੇਲੇ ਕੰਮ ਆਏਗਾ, ਪੈਸਾ ਜੋੜ ਲੈ, ਔਖੇ ਵੇਲੇ ਕੰਮ ਆਏਗਾ, ਜ਼ਮੀਨ ਜੋੜ ਲੈ, ਔਖੇ ਵੇਲੇ ਕੰਮ ਆਏਗੀ। ਪਰ ਅਸੀਂ ਕਹਿੰਦੇ ਆ ਉਹ ਆਪਣੇ ਰੱਬ ਦੀ ਰਹਿਮਤ ਜੋੜ ਲਓ, ਕਦੀ ਔਖਾ ਵੇਲਾ ਹੀ ਨਹੀਂ ਆਏਗਾ ਤੁਹਾਡੇ ਤੇ, ਔਖਾ ਟਾਈਮ ਹੀ ਨਹੀਂ ਆਏਗਾ। ਕਿਉਂਕਿ ਜਦੋਂ ਉਹਦੀ ਰਹਿਮਤ ਨੂੰ ਜੋੜ ਲੈਂਦੇ ਆ, ਤੇ ਜਿੱਦਾਂ ਕਬੀਰ ਸਾਹਿਬ ਨੇ ਕਿਹਾ ਨਾ ਕਿ ਸੁੱਖ ਮੇ, ਜਰਾ ਹੁਣ ਗੌਰ ਕਰਨਾ, ਉਹ ਕਹਿੰਦੇ ਤੂੰ ਦੁੱਖ ਵੇਲੇ ਤਾਂ ਉਹਨੂੰ ਯਾਦ ਕਰਦਾ ਹੈ, ਪਰ ਸੁੱਖ ਵੇਲੇ ਸੁਖ ਮੇ ਸਿਮਰਨ ਨਾ ਕੀਆ, ਸੁਖ ਮੇ ਸਿਮਰਨ ਨਾ ਕੀਆ, ਦੁੱਖ ਮੇ ਕੀਆ ਯਾਦ, ਕਹੇ ਕਬੀਰ ਤਾਂ ਦਾਸ ਕੀ ਕੌਣ ਸੁਨੇ ਫਰਿਆਦ। ਸੁੱਖ ਵੇਲੇ ਤੂੰ ਉਹਨੂੰ ਯਾਦ ਨਹੀਂ ਕੀਤਾ, ਕਦੀ ਉਹਦੇ ਨਾਲ ਪਿਆਰ ਦੀਆਂ ਤਾਰਾਂ ਨਹੀਂ ਜੋੜੀਆਂ, ਤਾਂ ਜਦੋਂ ਮੁਸੀਬਤ ਆਈ ਫਿਰ ਉਹਨੂੰ ਯਾਦ ਕਰਦਾ ਆ, ਤਾਂ ਫਿਰ ਤਾਂ ਉਹੀ ਗੱਲ ਹੈ ਕਿ ਹੁਣ ਮੁਸੀਬਤ ਆਈ ਤੇ ਕਿਸੇ ਨੂੰ ਪੁਕਾਰਿਓ ਮੇਰੀ ਮਦਦ ਕਰ ਦੇ। ਤਾਂ ਮਦਦ ਤਾਂ ਉਹਨੇ ਹੀ ਕਰਨੀ ਜਿਹੜਾ ਕਾਫੀ ਸਾਲਾਂ ਤੋਂ ਸਾਨੂੰ ਜਾਣਦਾ, ਜਿਹਦੇ ਨਾਲ ਪਿਆਰ ਦੀਆਂ ਤਾਰਾਂ ਜੋੜੀਆਂ ਹੋਈਆਂ ਹੈ। ਔਰ ਅਗਰ ਅਸੀਂ ਉਹਦੇ ਨਾਲ ਤਾਰ ਜੋੜ ਕੇ ਰੱਖਾਂਗੇ ਤਾਂ ਉਹਨਾਂ ਕਿਰਪਾ ਵੀ ਇੰਨੀ ਕਰਨੀ ਕਿ ਸਾਡੇ ਜੀਵਨ 'ਚ ਦੁੱਖ ਕਦੀ ਆਏਗਾ ਹੀ ਨਹੀਂ। ਤਾਂ ਜੇ ਸਾਡੇ ਜੀਵਨ 'ਚ ਅੱਜ ਦੁੱਖ ਹੈ ਤਾਂ ਸਾਨੂੰ ਚੈੱਕ ਕਰਨ ਦੀ ਲੋੜ ਹੈ ਆਪਣੇ ਆਪ ਨੂੰ ਕਿ ਕਿਤੇ ਨਾ ਕਿਤੇ ਮੇਰੇ 'ਚ ਹਿੰਮਤ ਦੀ ਕਮੀ ਹੈ, ਵਿਸ਼ਵਾਸ ਦੀ ਕਮੀ ਹੈ, ਮੇਰੇ ਅੰਦਰ ਡਰ ਜ਼ਿਆਦਾ ਹੈ, ਮੇਰੇ ਅੰਦਰ ਵਹਿਮ ਭਰਮ ਜ਼ਿਆਦਾ ਹੈ, ਜਿਹਦੇ ਕਰਕੇ ਮੇਰੇ ਜੀਵਨ 'ਚ ਦੁੱਖ ਵੀ। ਇਸ ਲਈ ਦੱਸਿਆ ਕਿ ਭਗਵਾਨ ਸਭ ਦੇ ਅੰਦਰ ਹੈ। ਸਮਝਦੇ ਹੋ ਕਿ ਨਹੀਂ? ਜਿਨ੍ਹਾਂ ਨੇ ਉਸ ਨੂੰ ਜਾਣ ਲਿਆ ਉਹਨਾਂ ਨੂੰ ਭਗਵਾਨ ਕਿਹਾ ਗਿਆ। ਜਿੱਦਾਂ ਆਪਾਂ ਕਹਿੰਦੇ ਨਾ ਭਗਵਾਨ ਬੁੱਧ, ਭਗਵਾਨ ਰਾਮ, ਭਗਵਾਨ ਸ਼੍ਰੀ ਕ੍ਰਿਸ਼ਨ ਕਹਿ ਦਿੰਦੇ ਆ ਕਿ ਨਹੀਂ? ਕਿਉਂ? ਕਿਉਂਕਿ ਉਹਨਾਂ ਨੇ ਆਪਣੇ ਅੰਦਰ ਬੈਠੇ ਭਗਵਾਨ ਨੂੰ ਸਮਝ ਲਿਆ।
ਕਿ ਉਹਦੀ ਸ਼ਕਤੀ ਸਾਡੇ ਅੰਦਰ ਮੌਜੂਦ ਹੈ। ਔਰ ਜਿਹਨੇ ਉਹ ਸ਼ਕਤੀ ਨਾਲ ਆਪਣੇ ਆਪ ਨੂੰ ਜੋੜ ਲਿਆ, ਫਿਰ ਜੇ ਉਹਨਾਂ ਦੇ ਜੀਵਨ 'ਚ ਮੁਸ਼ਕਿਲ ਆਈ ਵੀ, ਤਾਂ ਫਿਰ ਕਵਾਂਗੇ, ਜਿਨ੍ਹਾਂ ਨੂੰ ਅਸੀਂ ਕਹਿੰਦੇ ਨਾ ਭਗਵਾਨ ਕ੍ਰਿਸ਼ਨ, ਭਗਵਾਨ ਰਾਮ ਜਾਂ ਭਗਵਾਨ ਬਾਲਮੀਕ ਜੀ ਜਾਂ ਭਗਵਾਨ, ਅਸੀਂ ਕਿੰਨਿਆਂ ਨੂੰ ਕਹਿੰਦੇ ਆ, ਉਹਨਾਂ ਦੇ ਜੀਵਨ 'ਚ ਦੁੱਖ ਆਏ ਕਿ ਨਹੀਂ? ਪਰ ਉਹਨਾਂ ਨੇ ਕਦੀ ਹਾਰ ਨਹੀਂ ਮੰਨੀ। ਇਸ ਲਈ ਫਿਰ ਕਹਿਣਾ ਚਾਹਾਂਗੇ ਕਿ ਜਦੋਂ ਅਸੀਂ ਮਹਾਰਿਸ਼ੀ ਬਾਲਮੀਕ ਜੀ ਦੀ ਬਾਣੀ ਪੜ੍ਹੀ ਦੀ ਹੈ ਨਾ, ਤਾਂ ਉਹ 'ਚ ਇੱਕ ਜਗ੍ਹਾ, ਕਿਉਂਕਿ ਉਹਨਾਂ ਨੇ ਕੁਝ ਲਾਈਨਾਂ ਇਦਾਂ ਦੀਆਂ ਲਿਖੀਆਂ ਕਿ ਅਗਰ ਇਨਸਾਨ ਸਮਝ ਲਵੇ ਤਾਂ ਇਨਸਾਨ ਨੂੰ ਜ਼ਿੰਦਗੀ ਜੀਣ ਦੀ ਬੜੀ ਕਲਾ ਮਿਲਦੀ ਹੈ ਕਿ ਮੁਸੀਬਤਾਂ ਵਿੱਚ ਵੀ ਅਸੀਂ ਕਿੱਦਾਂ ਨਿਕਲ ਸਕਦੇ ਹਾਂ। ਇਸ ਲਈ ਉਹਨਾਂ ਨੂੰ ਕਿਸੇ ਨੇ ਪੁੱਛਿਆ ਕਿ ਮਹਾਰਾਜ, ਦੁਨੀਆ ਤੇ ਜਿੱਤ ਕਿਹਦੀ ਹੁੰਦੀ ਹੈ? ਤਾਂ ਉਹ ਕਹਿੰਦੇ ਕਿ सबका सहयोग करने वाले, सबका सहयोग करने वाले और सबके साथ मिलकर चलने वाले की हमेशा जीत होती है।